ਮੈਂ ਰੱਬ ਦੀ ਕ੍ਰੀਏਸ਼ਨ ਨਿੰਦੀ ਨਹੀਂ ਕਦੇ, ਮੈਂ ਰੱਬ ਦੀ ਕ੍ਰੀਏਸ਼ਨ ਨਿੰਦੀ ਨਹੀਂ ਕਦੇ। ਉਹਨੇ ਸਭ ਨੂੰ ਖੂਬ ਸਜਾਇਆ ਏ, ਉਹਨੇ ਸਭ ਨੂੰ ਖੂਬ ਸਜਾਇਆ ਏ। ਉਹ ਵੱਖਰੀ ਗੱਲ ਐ, ਉਹ ਵੱਖਰੀ ਗੱਲ ਐ, ਕੋਈ ਮੇਰੇ ਦਿਲ ਨੂੰ, ਕੋਈ ਤੇਰੇ ਦਿਲ ਨੂੰ ਭਾਇਆ ਏ। ਉਹ ਸਭ ਸੋਹਣੇ ਭਾਂਡੇ ਸਾਜਦਾ, ਉਹ ਸਭ ਸੋਹਣੇ ਭਾਂਡੇ ਸਾਜਦਾ, ਉਸ ਚਿੱਬ ਨਾ ਕਿਸੇ 'ਚ ਪਾਇਆ ਏ, ਉਸ ਚਿੱਬ ਨਾ ਕਿਸੇ 'ਚ ਪਾਇਆ ਏ। ਬਾਕੀ ਉਹਦੀ ਨਜ਼ਰ ਐ, ਬਾਕੀ ਉਹਦੀ ਨਜ਼ਰ ਐ, ਕਿਸੇ ਨੂੰ ਉਹਨੇ ਠੰਡਾ ਰੱਖਿਆ, ਕਿਸੇ ਨੂੰ ਚੁੱਲ੍ਹੇ ਚੜ੍ਹਾਇਆ ਏ। ਕਿਸੇ ਨੂੰ ਸੌਣ ਲਈ ਫੁੱਲਾਂ ਵਾਲੀ ਸੇਜ ਦਿੱਤੀ ਤੇ ਕਿਸੇ ਨੂੰ ਉਹਦੇ ਹੀ ਦਰਵਾਜ਼ੇ ਖੜ੍ਹਾਇਆ ਏ। ਭਾਂਡੇ ਸਾਰੇ ਹੀ ਹੱਛੇ ਹੋਵਣ, ਭਾਂਡੇ ਸਾਰੇ ਹੀ ਹੱਛੇ ਹੋਵਣ, ਮਾਇਨੇ ਰੱਖਦਾ ਉਹਦੇ ਮਾਲਕ ਨੇ ਭਗਤੀ ਸੰਗ ਕਿੰਨਾ ਚਮਕਾਇਆ ਏ। ਮਾਇਨੇ ਰੱਖਦਾ ਉਹਦੇ ਮਾਲਕ ਨੇ ਭਗਤੀ ਸੰਗ ਕਿੰਨਾ ਚਮਕਾਇਆ ਏ। ਤੂੰ ਦੁਨੀਆ ਤਾਈਂ ਮੁਹੱਬਤ ਵੰਡੇਂ, ਤੂੰ ਦੁਨੀਆ ਤਾਈਂ ਮੁਹੱਬਤ ਵੰਡੇਂ, ਦੱਸ ਕਦੇ ਖੁਦ ਨੂੰ ਵੀ ਸਹਿਲਾਇਆ ਏ? ਬਣਾਇਆ ਤੈਨੂੰ ਵੀ ਉਸ ਸੱਚੇ ਰੱਬ ਨੇ, ਬਣਾਇਆ ਤੈਨੂੰ ਵੀ ਉਸ ਸੱਚੇ ਰੱਬ ਨੇ ਐ। ਮੈਂ ਤੈਨੂੰ ਪਿਆਰ ਕਰਾਂ, ਕਦੇ ਖੁਦ ਨੂੰ ਆਖ ਸੁਣਾਇਆ ਏ? ਸੰਧੂ, ਕਦੇ ਖੁਦ ਨੂੰ ਆਖ ਸੁਣਾਇਆ ਏ? ਸੰਧੂ, ਕਦੇ ਖੁਦ ਨੂੰ ਆਖ ਸੁਣਾਇਆ ਏ?